ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਵਧੀਆ? ਹਾਂਜੀ, ਆਪਾਂ ਲੱਗੇ ਹਾਂ ਜੀ ਆਪਣੇ ਬਲੌਗ ਦੀ ਸ਼ੁਰੂਆਤ ਕਰਨ ਤੇ ਟਾਈਮ ਜੀ ਹੋ ਗਏ ਨੇ ਸਾਢੇ ਗਿਆਰਾਂ ਦੁਪਹਿਰ ਦੇ। ਸਵੇਰੇ ਸਾਨੂੰ ਟਾਈਮ ਨਹੀਂ ਲੱਗਿਆ ਜੀ, ਅਸੀਂ ਕੰਮ 'ਚ ਬਿਜੀ ਸੀਗੇ ਕਿਉਂਕਿ ਅੱਜ ਹੈਗਾ ਸੰਡੇ ਤੇ ਬੱਚਿਆਂ ਦੀ ਹੈਗੀ ਛੁੱਟੀ, ਤਾਂ ਕਰਕੇ। ਤੇ ਆਪਾਂ ਹੁਣ ਆਪਣੇ ਬਲੌਗ ਦੀ ਲੱਗੇ ਹਾਂ ਸ਼ੁਰੂਆਤ ਕਰਨ। ਤੇ ਦੇਖੋ, ਸੁਪਰੀਆ ਲੱਗ ਰਹੀ ਹੈ ਦੁਪਹਿਰ ਦੀ ਸਬਜ਼ੀ ਕੱਟਣ, ਮੈਂ ਤੁਹਾਨੂੰ ਦਿਖਾਉਂ। ਦੇਖੋ ਜੀ, ਮੇਰੀ ਸੁਪਰੀਆ ਨੇ ਸਾਰੀ ਸਬਜ਼ੀ ਚੀਰਤੀ ਤੇ ਇਹਨੇ ਵਾਸ਼ ਵੀ ਕਰਤੀ ਇੱਕ ਵਾਰੀ। ਹੁਣ ਮੈਂ ਚੱਲੀ ਆ ਆਲੂ ਗਾਜਰਾਂ ਨੂੰ ਲਾਉਣ ਤੜਕਾ। ਲਿਆ ਸੁਪਰੀਆ, ਮੈਨੂੰ ਦੇ ਦਿਓ। ਇਹ ਦੇਖੋ, ਰੱਖ ਦੇ ਵਿੱਚ ਵਿੱਚ ਹੀ। ਹਾਂਜੀ, ਮੈਂ ਤਾਂ ਚੱਲੀ ਆ ਜੀ ਸਬਜ਼ੀ ਬਣਾਉਣ, ਦੁਪਹਿਰ ਦਾ ਖਾਣਾ ਬਣਾਉਣਾ ਹੈ, ਤਾਂ ਕਰਕੇ ਮੈਂ ਤਾਂ ਆਪਦੀ ਸਬਜ਼ੀ ਬਣਾਵਾਂ। ਦੇਖੋ, ਮੈਨੇ ਗਾਜਰਾਂ ਲੈ ਲਈਆਂ ਤੇ ਆਪਾਂ ਹੁਣ ਤੜਕਾ ਲਾਉਨੇ ਆ ਗੈਸ ਚਾਲੂ ਕਰਕੇ। ਮੈਂ ਅੱਜ ਕੁੱਕਰ 'ਚ ਬਣਾਉਣੀ ਆ ਜੀ ਸਬਜ਼ੀ, ਇੱਕ ਸੀਟੀ ਨਾਲ ਬਣ ਜੂਗੀ। ਤੇ ਆਪਾਂ ਇਹ 'ਚ ਨਾ ਥੋੜਾ ਜਿਹਾ ਆਇਲ ਪਾ ਲੈਂਦੇ ਆ, ਥੋੜਾ ਜਿਹਾ ਪਾਵਾਂਗੇ ਜੀ। ਦੇਖੋ, ਤੇ ਪਹਿਲਾਂ ਥੋੜਾ ਜਿਹਾ ਗਰਮ ਹੋ ਜਾਣ ਦੋ ਤੇਲ। ਮੈਨੇ ਪਿਆਜ਼ ਵੀ ਧੋ ਕੇ, ਮਿਰਚਾਂ ਤੇ ਪਿਆਜ਼ ਵੀ ਕੱਟ ਲਏ। ਦਿਲਜੋਤ, ਕੱਪੜੇ ਕੱਢ ਦੇ ਪੁੱਤ ਮਸ਼ੀਨ ਚੋਂ। ਆ ਫੜਾਈ ਮੈਨੂੰ ਨੂਨਦਾਨੀ।
ਠੰਡ ਕਰਦੇ ਤਾਂ ਪਤਾ ਰੈਸਪੀ ਦਿਖਾਉਣੀ ਆ।
ਕੋਈ ਨਾ, ਤੂੰ ਨੂਨਦਾਨੀ ਲਿਆ ਦੇ ਮੈਨੂੰ।
ਆ ਜਾਂਦੀ ਅੜੀਏ,
ਲੈ ਇਹ ਢੱਕਣ ਖੋਲ ਦੇ। Help me. ਦੇਖੋ, ਆਪਣੇ ਪਿਆਜ਼ ਬਰਾਊਨ ਹੋ ਗਏ ਤੇ ਆਪਾਂ ਟਮਾਟਰ ਤੇ ਨਾਲ ਹੀ ਇਹ ਚ ਥੋੜਾ ਜਿਹਾ ਆਪਾਂ ਨਮਕ, ਥੋੜੀ ਜਿਹੀ ਆਪਾਂ ਪਾ ਲਾਂਗੇ ਜੀ ਹਲਦੀ, ਨਾਲ ਹੀ ਪਾ ਲਾਂਗੇ ਮਿਰਚ। ਆ ਸੁਪਰੀਆ ਜੀ ਮੇਰੇ ਲਵੇ ਮੇਰੀ ਹਾਸੀ ਕਢਾਈ ਜਾਂਦੀ ਆ। ਦੇਖੋ ਕੀ ਹੋ ਰਿਹਾ ਹੈ। ਪਿਆ ਇਹ ਕੱਟ ਰਹੀ ਹੈ ਧਨੀਆ, ਧਨੀਆ ਚੀਰ ਰਹੀ ਹੈ। ਦੇਖੋ ਮਸਾਲਾ ਕਿੰਨਾ ਵਧੀਆ ਬਣ ਗਿਆ। ਤੇ ਨਾਲ ਹੀ ਆਪਾਂ ਥੋੜਾ ਜੀ ਜੀਰਾ ਪਾ ਦਿੰਦੇ ਹਾਂ। ਦੇਖੋ ਜੀਰਾ, ਥੋੜੀ ਜਿਹੀ ਰਾਈ ਪਾ ਦਿੰਦੇ ਹਾਂ ਮੈਂ। ਜਾ ਜੋ ਤਰਵਾ ਲਿਆ ਏ। ਨਾਲ ਹੀ ਆਪਾਂ ਥੋੜਾ ਜਿਹਾ ਪਾਣੀ। ਰਜਤ ਸਾਡਾ ਲੜ ਰਿਹਾ ਜੀ, ਮੰਗ ਰਿਹਾ ਪਤੰਗ। ਤੇ ਹੁਣ ਕੌਣ ਪਤੰਗ ਚੜਾਉਂਦਾ ਪੁੱਤ? ਜਾ ਇੱਕ ਤਾਂ ਦਵਾ ਲਿਆ ਦੁਕਾਨ ਤੋਂ, ਜਾ ਚਾਚੇ ਤੋਂ ਦਵਾ ਲਿਆ, ਜਾ ਜਾ ਭੱਜ ਜਾ ਲੈ ਆਓ। ਦੇਖੋ ਜੀ, ਸੁਪਰੀਆ ਮੇਰੀ ਹੈਲਪ ਕਰ ਰਹੀ ਹੈ। ਦੇਖੋ, ਆਪਣਾ ਮਸਾਲਾ ਬਣ ਗਿਆ। ਸੁਪਰੀਆ, ਗਾਜਰ ਪਾ ਦੋ ਪੁੱਤ ਸਬਜ਼ੀ।
ਮੈਂ ਸੁਪਰੀਆ ਨੂੰ ਸਿਖਾ ਰਹੀ ਹਾਂ ਜੀ ਸਬਜ਼ੀ ਬਣਾਉਣੀ। ਕਈ ਵਾਰੀ ਜੇ ਮੈਂ ਘਰੇ ਨਹੀਂ ਹੁੰਦੀ ਤਾਂ ਬੱਚੇ ਬਣਾ ਤਾਂ ਲੈਂਦੇ ਨੇ।
ਪਾਣੀ ਨਹੀਂ ਪਾਇਆ ਮੰਮੀ।
ਨਹੀਂ, ਪਹਿਲਾਂ ਤੂੰ ਅਸੀਂ ਗਾਜਰਾਂ ਪਾ ਦੇ, ਧਨੀਆ ਵੀ ਪਾ ਦੇ ਨਾਲ ਦੀ ਨਾਲੇ। ਚਲ, ਸਾਰੀ ਸਬਜ਼ੀ ਪਾਤੀ ਸੁਪਰੀਆ ਨੇ। ਇਧਰੋਂ ਫੜ ਸੁਪਰੀਆ ਡੰਡੀ, ਮੈਂ ਹਲਿਆਵਾਂ। ਤੇ ਇਹ 'ਚ ਨਾ ਹੁਣ ਧਨੀਆ ਵੀ ਪਾ ਦੇ, ਧੋ ਕੇ ਪਾ ਦੇ ਐਵੇਂ। ਹਾਂ, ਐਵੇਂ ਪਾਣੀ ਡੋਲ ਲੈ ਹੱਥ ਤੇ। ਹਾਂ, ਐਵੇਂ ਸਾਰਾ ਹੱਥ ਤੇ ਰਹਿ ਜਾਊਗਾ ਧਨੀਆ।
ਮੰਮੀ, ਗਾਜਰ ਕੀ ਆਣਗੇ? ਚੱਲ ਲੱਗ ਕਰ ਫਿਰ।
ਚਲੋ, ਹੁਣ ਥੋੜਾ ਜਿਹਾ ਪਾਣੀ ਪਾ ਦੋ। ਬਸ ਬਸ, ਅੱਧਾ ਗਲਾਸ ਪਾਣੀ ਪਾਤਾ ਸੀ ਨੇ। ਤੇ ਹੁਣ ਬਣ ਜਾਣਗੀਆਂ ਆਪਣੀਆਂ ਗਾਜਰਾਂ। ਸੁਪਰੀ, ਢੱਕਣ ਦੇ ਕੁੱਕਰ ਦਾ, ਛੋਟਾ ਢੱਕਣ ਦੇ। ਹਾਂ, ਛੋਟਾ। ਧੋ ਲੈ ਇਹਨੂੰ ਮਾੜਾ ਜਿਹਾ। ਲਾ ਢੱਕਣ ਲਾ ਲਈਏ। ਦੇਖਦੇ ਹਾਂ ਸੁਪਰੀਆ ਢੱਕਣ ਲਾ ਲੂਗੀ। ਹਾਂ, ਉਹਨੂੰ ਵਿਚਾਲੇ ਕਰ, ਵਿਚਾਲੇ ਕਰ। ਹਾਂ, ਇਹ ਦੱਬ ਦੇ, ਇਹ
ਆ ਗਰਮ ਹੈ।
ਦੱਬ ਦੇ ਨਾ ਬੇਟੇ।
ਲੱਗ ਗਿਆ।
ਦੇਖੋ, ਲਾਤਾ ਜੀ ਸੁਪਰੀਆ ਨੇ ਢੱਕਣ। ਹੁਣ ਇਹ ਇੱਕ ਜਾਂ ਇੱਕ ਸੀਟੀ 'ਚ ਹੀ ਬਣ ਜੂਗੀ ਜੀ ਸਬਜ਼ੀ ਤਾਂ ਆਪਣੀ। ਠੀਕ ਹੈ, ਦੇਖੋ ਜੀ ਆਪਣੀ ਸਬਜ਼ੀ ਬਣ ਗਈ, ਇਹਨੂੰ ਇੱਕ ਸੀਟੀ ਆ ਗਈ, ਆਪਾਂ ਦੋਏ ਲਵਾਤੀਆਂ। ਤੇ ਮੈਂ ਇਹਦੀ ਹਵਾ ਕੱਢ ਦਿੰਦੇ ਹਾਂ, ਆਪਾਂ ਭਾਪ ਕੱਢ ਦਿੰਨੇ ਆ। ਤੁਹਾਨੂੰ ਦਿਖਾਉਣੀ ਆ ਸਬਜ਼ੀ ਕਿਵੇਂ ਜੀ ਬਣੀ ਹੈ। ਦੇਖੋ ਜੀ, ਕੁੱਕਰ 'ਚ ਵੀ ਆਪਣੀ ਸਬਜ਼ੀ ਨਾ ਕਿੰਨੀ ਵਧੀਆ ਬਣੀ ਹੈ। ਦੇਖੋ, ਕਿੰਨੀ ਵਧੀਆ ਬਣ ਗਈ ਨਾ ਗਾਜਰਾਂ ਦੀ ਸਬਜ਼ੀ। ਚਲੋ, ਸਬਜ਼ੀ ਆਪਣੀ ਗਈ ਬਣ ਤੇ ਹੁਣ ਆਪਾਂ ਬਣਾਵਾਂਗੇ ਰੋਟੀ ਬੱਚਿਆਂ ਵਾਸਤੇ। ਦੁਪਹਿਰ ਹੋ ਗਈ, ਭੁੱਖ ਲੱਗ ਰਹੀ ਹੈ। ਮੈਂ ਬਣਾਉਂਗੀ ਰੋਟੀ।
ਮੈਂ ਲਿਆਉਣੀ ਆ ਤਵਾ ਧੋ ਕੇ ਜੀ। ਦੇਖੋ, ਮੈਂ ਤਵਾ ਧੋ ਲਿਆ। ਹੁਣ ਸਬਜ਼ੀ ਨੂੰ ਨਾ ਇੱਥੇ ਰੱਖ ਦਿੰਦੇ ਆ ਸਾਈਡ ਤੇ, ਹਨਾ ਜੋਤਾ?
ਰੱਖ ਦੋ।
ਮਿੱਠੇ ਜਿਹੇ ਚੌਲ ਖਾ ਕੇ ਨਾ ਉਵੇਂ ਜਿਹਾ ਹੋ ਗਿਆ ਮਨ।
ਸਿਰ ਨੂੰ ਚੜ ਗਿਆ ਮੇਰੇ ਤਾਂ।
ਛੋਟੀ ਪਲੇਟ ਕਿੱਥੇ ਆ ਆਪਣੀ? ਚਟਨੀ ਤੇ ਦੇ ਰੱਖੀ ਹੈ।
ਕੀ ਲੈ ਕੇ ਆਈ ਹੈ?
ਤੇਰੇ ਵਾਸਤੇ ਗਿਫਟ ਲਈ ਆ।
ਮੇਰੇ ਵਾਸਤੇ ਕੀ ਲੈ ਕੇ ਆਈ ਹੈ?
ਦੇਖ ਕਿੰਨੀ ਘੈਂਟ ਚੀਜ਼ ਹੈ, ਦਿਖਾਵਾਂ?
ਕੀ ਹੈ? ਹਾਂ।
ਡਰੇਂਗੀ ਤੇਰੀ?
ਨਹੀਂ ਡਰਦੀ। ਹਮ, ਆ ਆ।
ਤੇਰੇ ਵਾਸਤੇ ਰਿੰਗ ਲੈ ਕੇ ਗਿਆ, ਮੈਂ ਤੇਰੇ ਪਾਵਾਂ।
ਹਾਂ, ਮੈਂ ਦੇਖ ਲਓ ਵੀ ਮੇਰੇ ਹੱਥ ਰਿੰਗ ਲੈ ਗਈ ਹੈ ਮੇਰੀ ਮੰਮੀ।
ਇਹ ਇਹ ਮੈਂ ਪਾ ਰਹੀ ਹਾਂ। ਭੂਤ ਕੇ ਲਈ ਭੂਤ ਵਾਲੀ ਰਿੰਗ।
ਦੇਖੋ ਜੀ, ਮੇਰੀ ਮੰਮੀ ਮੇਰੇ ਵਾਸਤੇ ਰਿੰਗ ਲੈ ਗਈ ਹੈ। ਹਮ।
ਚੱਲ ਮੈਂ ਰੋਟੀ ਬਣਾ ਲਾ ਹੁਣ, ਤੂੰ ਤਾਂ ਮੈਂ ਨਾ ਟਾਈਮ ਖਰਾਬ ਕਰਦੀ ਆ ਮੇਰਾ। ਨਹੀਂ, ਦੂਰ ਹਟ ਸ਼ੈਤਾਨ। ਜਾ ਸੁਪਰੀਆ ਨੂੰ ਕਹਿ ਵਿਚਾਰੀ ਰੋਟੀ ਖਾ ਲੈ। ਇੱਕ ਇੱਕ ਵਾਰ ਰੋਟੀ ਖਾ ਦੇ।
ਹਾਂ ਭਾਈ, ਬਣ ਗਈ ਪਤੰਗ ਕਿ ਨਾ ਬਣ ਗਈ ਰੇ ਪਤੰਗ ਤੇਰੀ? ਛੱਡੀ।
ਖੜ ਜਾ।
ਛੱਡ ਦੇ ਮੜੀ ਜੀ। ਦੇਖੋ ਰਜਤ ਦੀ ਪਤੰਗ, ਇਹ ਫਿਰ ਲੈ ਆਉਂਦਾ ਹੀ ਰੋਜ਼। ਇਹਦਾ ਪਤੰਗ ਦਾ ਸਿਸਟਮ ਚਲਾ ਹੀ ਰਹਿਤਾ ਹੈ। ਦੇਖੋ, ਮੈंने ਕੱਪੜੇ ਧੋਤੇ ਸਾਰੇ।
ਰੋਟੀ ਲੈ ਜਾ ਪੁੱਤ।
ਰੋਟੀ ਲੈ ਜਾ ਪੁੱਤ।
ਹੋਰ ਖਾ ਲਓ ਨਾ, ਟਾਈਮ ਹੋ ਰਿਹਾ ਬਹੁਤ, ਬਾਰਾਂ ਇੱਕ ਵੱਜ ਗਿਆ ਹੋਣਾ। ਇੱਕ ਇੱਕ ਉਹਨੂੰ ਰਜਤ ਨੂੰ ਵੀ ਖਵਾ ਲਈਏ ਨਾਲ। ਕਿੱਥੇ ਆ ਉਹ?
ਇਹਨੇ ਟਕਿਆ ਨਹੀਂ ਦੇਖੀ ਚੱਜ ਨਾਲ।
ਪੌਣਾ ਦੇ ਦੇ ਪੁੱਤ, ਉੱਥੇ ਪਿਆ ਪੌਣਾ ਦੇ ਦੇ। ਸਬਜ਼ੀ ਇਹ ਚ ਜਿਹੜੀ ਬਚੂਗੀ ਫਿਰ ਮੈਂ ਕੱਢ ਲੂੰਗੀ।
देखो जी, सब्जी का कलर बहुत अच्छा आया है।
ਇਹ ਐਡਾ ਪੌਣਾ ਲੈ ਫੜ।
ਚਟਨੀ।
ਪਈ ਹੈ ਫਰਿੱਜ 'ਚ।
ਦੇਖੋ ਗਾਇਸ, ਮੈंने ਚਟਨੀ ਰਾਤ ਬਣਾਈ ਸੀਗੀ।
ਦੇਖੋ ਫਰੈਂਡੋ।
ਓਏ ਫਰੈਂਡ ਦੇ ਲੱਗਦੇ ਆ, ਰੋਟੀ ਖਾ ਲੈ।
ਬਈ ਮੈਂ ਤਾਂ ਪਤਾ ਨਹੀਂ ਲੱਗੂਗਾ।
ਚਟਨੀ ਵੀ ਖਾਏਂਗੀ ਇਹ?
ਇੱਕ ਤਾਂ ਮਲਾਈ ਮਲਾਈ ਹੋਈ ਰਹਿੰਦੀ ਹੈ।
ਲੈ, ਬਹੁਤ ਜ਼ਿਆਦਾ ਚਟਨੀ ਪਾ ਲਈ। ਦੇਖੋ ਇਹਨੇ, ਦੇਖੋ ਜੀ, ਚਟਨੀ ਦੇਖੋ ਨਾ।
ਇੱਕ ਬੁਰਕੀ ਜਿੰਨੀ ਚਟਨੀ ਪਾਈ ਆ ਉਹਨੇ।
ਇਹ ਤਾਂ ਮੈਂ ਸਾਰੀ ਇੱਕ ਬੁਰਕੀ ਨਾ,
ਇੱਕ ਤਾਂ ਇਸ ਪ੍ਰਿਆ ਮਜ਼ਾਕ ਕਰਿਆ ਲੱਗਦਾ।
ਅੱਧੀ ਬੁਰਕੀ ਨਾ ਖਾ ਜਾਣੀ ਹੈ ਚਟਨੀ ਤਾਂ ਮੈਂ।
ਲੈ।
ਦੇਖੋ ਜੀ, ਮੇਰੀ ਏਕਤਾ ਵੀ ਆ ਗਈ ਰੋਟੀ ਲੈਣ। ਭੁੱਖ ਲੱਗ ਰਹੀ ਹੈ ਨਾ ਬੱਚਿਆਂ ਨੂੰ, ਦੁਪਹਿਰ ਹੋ ਗਈ। ਪਾ ਲਓ ਪੁੱਤ, ਖਾ ਲਓ ਪਾ ਕੇ। ਤੇ ਰਜਤ ਕਿੱਥੇ ਹੈ? ਰਜਤ, ਰੋਟੀ ਖਾ ਲੈ ਪੁੱਤ। ਇਹ ਤਾਂ ਪਤੰਗ ਨਾਲੇ ਉਲਝਿਆ ਰਹਿੰਦਾ, ਪਤਾ ਨਹੀਂ ਕੀ ਇਹ ਕੱਢੂਗਾ ਪਤੰਗ ਤੋਂ। ਆ ਲੱਡੂ, ਪਹਿਲਾਂ ਰੋਟੀ ਖਾ ਲੈ ਚੰਗਾ, ਫਿਰ ਮੈਂ ਬੰਨ ਕੇ ਦੇਵਾਂਗੀ ਤੈਨੂੰ। ਆ ਜਾਓ। ਹਾਂਜੀ, ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਜੀ, ਸਾਡਾ ਬਲੌਗ, ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਹੋ, ਸਾਡਾ ਚੈਨਲ ਕਰ ਲਓ ਸਬਸਕ੍ਰਾਈਬ, ਤਾਂ ਕਿ ਸਾਡੀਆਂ ਹਰ ਇੱਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਠੀਕ ਹੈ ਜੀ, ਤੇ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਬਲੌਗ 'ਚ। Okay, bye.
Bye. Bye.